ਜਨਾਬ ਕੋਇਨਰ ਦੀਆਂ ਕਹਾਣੀਆਂ। ਬੇਹਤਰੀਨ ਮੁਸੀਬਤਾਂ। ਤੁਸੀਂ ਕਿਹੜੀ ਚੀਜ਼ 'ਤੇ ਕੰਮ ਕਰ ਰਹੇ ਹੋ? ਜਨਾਬ ਕੋਇਨਰ ਤੋਂ ਪੁੱਛਿਆ ਗਿਆ। ਜਨਾਬ ਕੋਇਨਰ ਨੇ ਜਵਾਬ ਦਿੱਤਾ, ਮੈਂ ਬਹੁਤ ਮੁਸ਼ਕਿਲ ਵਕਤ 'ਚ ਹਾਂ। ਮੈਂ ਆਪਣੀ ਅਗਲੀ ਗਲਤੀ ਦੀ ਤਿਆਰੀ ਕਰ ਰਿਹਾ ਹਾਂ। ਰਿਸ਼ਵਤ ਨਾ ਦੇਣਾ ਇੱਕ ਹੁਨਰ ਹੈ। ਜਨਾਬ ਕੋਇਨਰ ਨੇ ਇੱਕ ਵਪਾਰੀ ਨੂੰ ਕਿਸੇ ਬੰਦੇ ਦੀ ਸਿਫ਼ਾਰਸ਼ ਕੀਤੀ ਕਿ ਉਸ ਨੂੰ ਰਿਸ਼ਵਤ ਨਹੀਂ ਦਿੱਤੀ ਜਾ ਸਕਦੀ ਸੀ। ਦੋ ਹਫ਼ਤਿਆਂ ਬਾਅਦ ਵਪਾਰੀ ਜਨਾਬ ਕੋਇਨਰ ਕੋਲ ਵਾਪਸ ਆਇਆ ਤੇ ਕਿਹਾ, ਰਿਸ਼ਵਤ ਨਾ ਦੇ ਸਕਣ ਵਾਲੀ ਗੱਲ ਤੋਂ ਤੁਹਾਡਾ ਕੀ ਮਤਲਬ ਸੀ? ਜਨਾਬ ਕੋਇਨਰ ਨੇ ਕਿਹਾ, ਜੇ ਮੈਂ ਕਹਿੰਦਾ ਹਾਂ ਕਿ ਜਿਹੜੇ ਬੰਦੇ ਨੂੰ ਤੁਸੀਂ ਨੌਕਰੀ 'ਤੇ ਰੱਖਿਆ ਹੈ, ਉਸ ਨੂੰ ਰਿਸ਼ਵਤ ਨਹੀਂ ਦਿੱਤੀ ਜਾ ਸਕਦੀ, ਤਾਂ ਇਸ ਦਾ ਮਤਲਬ ਇਹ ਹੈ ਕਿ ਤੁਸੀਂ ਉਸ ਨੂੰ ਰਿਸ਼ਵਤ ਨਹੀਂ ਦੇ ਸਕਦੇ। ਵਪਾਰੀ ਨੇ ਉਦਾਸ ਹੁੰਦਿਆਂ ਕਿਹਾ, ਉਂਝ ਮੇਰੇ ਲਈ ਡਰਨ ਦੀ ਵਜ੍ਹਾ ਇਹ ਹੈ ਕਿ ਤੁਹਾਡਾ ਬੰਦਾ ਤਾਂ ਸਾਡੇ ਦੁਸ਼ਮਣਾਂ ਤੋਂ ਵੀ ਰਿਸ਼ਵਤ ਲੈਣੀ ਮੰਨ ਲੈਂਦਾ ਹੈ। ਜਨਾਬ ਕੋਇਨਰ ਨੇ ਬੇਪਰਵਾਹੀ ਨਾਲ ਕਿਹਾ, ਮੈਂ ਇਸ ਬਾਰੇ ਕੁਝ ਨਹੀਂ ਜਾਣਦਾ। ਵਪਾਰੀ ਨੇ ਗੁੱਸੇ 'ਚ ਚੀਕਦਿਆਂ ਕਿਹਾ, ਪਰ ਉਹ ਹਮੇਸ਼ਾ ਸਾਡੇ ਨਾਲ ਰਾਜ਼ੀ ਹੋ ਜਾਂਦਾ ਹੈ, ਇਸ ਲਈ ਉਹ ਮੇਰੇ ਤੋਂ ਵੀ ਰਿਸ਼ਵਤ ਲੈਣ ਲਈ ਰਾਜ਼ੀ ਹੈ। ਜਨਾਬ ਕੋਇਨਰ ਗਰੂਰ ਨਾਲ ਮੁਸਕਰਾਏ। ਉਹ ਮੈਨੂੰ ਉਸ ਨੂੰ ਰਿਸ਼ਵਤ ਨਹੀਂ ਦੇਣ ਦਿੰਦਾ, ਉਹਨਾਂ ਨੇ ਕਿਹਾ। ਧੰਨਵਾਦ।